ਕੋਈ ਸਵਾਰੀ ਨਹੀਂ ਹੈਗੀ ਬਾਪੂ ਕੋਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕੋਈ ਨਹੀਂ ਬਾਹਰ ਹੈਗਾ, ਧੁੱਪ ਕੜਾਕੇ ਦੀ ਆ ਤੇ ਬਜ਼ੁਰਗ ਵਿਚਾਰਾ। ਧੰਨ ਗੁਰੂ ਰਾਮਦਾਸ। ਬਜ਼ੁਰਗੋ, ਬਜ਼ੁਰਗੋ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੋ, ਚੜ੍ਹਦੀ ਕਲਾ ਜੀ। ਸਿੰਘ ਸਾਹਿਬ ਛੱਡ ਦੋਗੇ ਬਾਹਰ ਤੱਕ, ਸੋਫਟੀ ਤੱਕ?
ਸੌ ਫੁੱਟ ਚੱਲ
ਆਹੋ ਮਾਇਆ
ਚੱਲ ਚੱਲ।
ਹੈ। ਹੋਰ ਕੰਮ ਕਾਰ ਠੀਕ ਹੈ ਬੱਤ ਬਾਬਾ ਜੀ? ਕਿੱਦਾਂ ਹੁਣ ਗਰਮੀ 'ਚ, ਕਿੱਦਾਂ ਗਰਮੀ 'ਚ ਕੰਮ ਕਰਦਾ?
ਉਹ ਇਸ ਤਰ੍ਹਾਂ ਹੀ ਟਾਈਮ ਪਾਸ। ਬਹੁਤ ਬੁਰਾ ਕੋਈ ਵੀ ਨਹੀਂ ਆਏ।
ਹਾਂ ਹਾਂ
ਆਏ ਐਤਵਾਰ ਹੈਗਾ ਸੀ, ਛੁੱਟੀ ਹੈ।
ਹਾਂ
ਆਏ ਬਾਬੇ ਸ਼ਹੀਦਾਂ ਨੂੰ ਉੱਧਰ ਆ ਜਾਣ ਨਹੀਂ ਦਿੰਦੇ।
ਓਹੋ, ਆਹੋ, ਉਧਰ ਤੁਹਾਡੀ ਫਿਰ ਜਾਣ ਨਹੀਂ ਦਿੰਦੇ, ਇਸ ਕਰਕੇ ਕੰਮ ਨਹੀਂ ਹੋਇਆ ਨਾ।
ਆਹ, ਨਾ ਟੈਂਪ ਨਾ ਟੈਂਪੂ ਨਾ ਰਿਕਸ਼ਾ।
ਹਾਂ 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 ਕਿੰਨੀ ਮਾਇਆ ਕਮਾਈ ਅੱਜ? ਨਹੀਂ ਕਮਾਈ ਫਿਰ?
ਆਹ ਹੁਣ ਲਿਆ ਵੀ ਆ ਇੱਥੇ ਰਾਤ ਅੱਠ।
ਆ ਵੀਹਾਂ ਦਾ ਫੇਰਾ। ਹੁਣ ਤਾਂ ਟਾਈਮ ਹੋ ਗਿਆ ਸਾਢੇ ਚਾਰ ਹੋ ਗਏ ਆ ਬਾਬਾ ਜੀ, ਔਖਾ ਹੀ ਆ। ਹੈਂ, ਧੰਨ ਗੁਰੂ ਰਾਮਦਾਸ। ਚਲੋ ਮੁੰਡੀ ਫਿਰ ਛੱਡ ਦਿਓ। ਹੈਂ, ਉਹ ਤਰ੍ਹਾਂ ਕਿੰਨੇ ਪੈਸੇ ਕਮਾਉਂਦੇ ਜੇ?
ਉਹ ਤਾਂ ਬਣ ਹੀ ਜਾਂਦਾ, ਸੌ ਹੀ ਬਣ ਜਾਂਦਾ। ਮੈਂ ਆਪਣਾ ਆਪਣਾ ਨਹੀਂ ਹੈਗਾ।
ਹਾਂ, ਕਿਉਂ, ਕੀ ਗੱਲ, ਘਰ ਬਾਹਰ ਨਹੀਂਗਾ?
ਆਹ ਲੱਤਾਂ ਬਾਹਾਂ ਲੱਤਾਂ ਬਹੁਤ ਪੀੜ ਕਰ,
ਰੁਕਿਓ ਦੋ ਮਿੰਟ, ਇੱਕ ਮਿੰਟ ਯਾਰ, ਰੁ- ਰੁਕਿਓ ਇੱਕ ਮਿੰਟ। ਠੀਕ ਆ ਜੀ।
ਮੈਂ ਕਿਹਾ ਲੱਤਾਂ ਬੜੀਆਂ ਪੀੜ ਕਰਦੀਆਂ,
ਲੱਤਾਂ ਪੀੜ ਕਰਦੀਆਂ? ਹਾਂ, ਤੇ ਬੱਚ
ਸੋਜ ਪੈ ਜਾਂਦੀ, ਪਹਿਲਾਂ ਹੋਣੀ ਨੱਬੇ।
ਨੱਬੇ ਸਾਲ, ਵਾਹਿਗੁਰੂ। ਇਹ ਸਾਡੇ ਬਜ਼ੁਰਗਾਂ ਦੇ ਹਾਲ ਆ, ਬੜਾ ਔਖਾ ਹੁੰਦਾ ਬਾਬਾ ਜੀ। ਹੈ ਹੂੰ ਚਲੋ, ਧੰਨ ਗੁਰੂ ਰਾਮਦਾਸ।
ਚਲੋ ਮਹਾਰਾਜ ਤੇਰੀ ਰਜ਼ਾ।
ਸੌ ਸੌ ਡੇਢ ਸੌ ਕਮਾਉਂਦੇ ਹੈ
ਸੌ ਕੁ ਬਣ ਜਾਏ ਬੜਾ ਮੈਨੂੰ।
ਬਾਬਾ ਜੀ। ਮੇਰੇ ਕੋਲ ਨਾ ਬੁਲਟ ਹੈਗਾ ਉਹ ਪਿੱਛੇ,
ਅੱਛਾ।
ਉਹ ਉਹ ਮੇਰਾ ਹੀ ਆ। ਠੀਕ ਆ, ਮੈਂ ਤੁਹਾਨੂੰ ਖੜੇ ਖੜੇ ਵੇਖ ਕੇ ਨਾ, ਖੜੇ ਖੜੇ ਵੇਖ ਕੇ ਆ ਗਿਆ।
ਚਲੋ
ਠੀਕ ਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਮੈਨੂੰ ਭੇਜਿਆ ਵਾ ਤੇ ਮੈਂ ਤੇ ਵੈਸੇ ਉੱਥੋਂ ਲੰਘਣ ਡਿਆ ਹਾਂ ਤੇ ਤੁਸੀਂ ਇਕੱਲੇ ਖੜੇ ਸੀ।
ਮਹਾਰਾਜ ਕਬੂਲ ਹੋਵੇ।
ਮੈਂ ਤੁਹਾਨੂੰ ਵੇਖ ਕੇ ਆ ਗਿਆ। ਮੈਂ ਕਿਹਾ ਪੁੱਛਾਂ ਬਜ਼ੁਰਗਾਂ ਨੂੰ ਕਿੱਦਾਂ ਹਾਲ ਆ, ਠੀਕ ਆ, ਕਿੰਨੀ ਮਾਇਆ ਕਮਾ ਲਈ ਆ? ਤੇ ਤੁਸੀਂ ਕਿਹਾ ਵੀਹ ਰੁਪਏ ਕਮਾਏ ਸਾਰੇ।
ਉਹ ਵੀ ਆ- ਆਟਾ ਜਿਹਾ ਲੈ ਕੇ ਆਇਆ।
ਠੀਕ ਆ ਪਿਆਰੇ, ਠੀਕ ਆ। ਤੇ ਬਾਬਾ ਜੀ ਕਦੀ ਹੁੰਦਾ ਨਹੀਂ ਜਦੋਂ ਮਾਇਆ ਨਹੀਂ ਕਮਾਈ ਹੁੰਦੀ, ਕਦੀ ਹੁੰਦਾ ਨਹੀਂ ਗਿਲਾ ਨਹੀਂ ਹੁੰਦਾ ਮਹਾਰਾਜ ਤੇ ਕਿ ਅੱਜ ਕੁਛ ਨਹੀਂ ਕਮਾਇਆ?
ਨਹੀਂ ਹਨ ਜੋ ਉਹਦੀ ਲੀਲਾ।
ਜੋ ਉਹਦੀ ਲੀਲਾ, ਮਨ ਚ ਨਹੀਂ ਹੁੰਦਾ ਕੁਛ ਵੀ ਕਿ ਮਾਇਆ ਨਹੀਂ ਕਮਾਈ ਕੁਛ ਵੀ, ਕੋਈ ਗਿਲਾ ਸ਼ਿਕਵਾ ਨਹੀਂ?
ਹਾਂ, ਬਾਬੇ ਬੁੱਢੇ ਜਾਣਾ ਸੰਗਰਾਂਦ ਨੂੰ, ਉਹ ਆਪੇ ਦੇ ਦੇਣੇ ਉਹਨੇ।
ਹਾਂ ਹੂੰ ਆਪੇ ਦੇ ਦਨੇ ਆ। ਦਿੰਦਾ ਵਾ, ਪਰ ਉਹ ਦਿੰਦਾ ਵਾ ਗੁਰੂ ਰਾਮਦਾਸ।
ਹਾਂ, ਦਿੰਦਾ
ਅੱਛਾ ਮੈਨੂੰ ਦੱਸੋ, ਗੁਰੂ ਰਾਮਦਾਸ ਪਾਤਸ਼ਾਹ ਹੈਗੇ ਆ? ਹੈਗੇ ਆ,
ਹੈਗੇ ਆ, ਸਾਨੂੰ ਦੇਖਦੇ ਨੀ
ਹੈਗੇ ਆ, ਸਾਨੂੰ ਦਿਖਦੇ ਨਹੀਂ, ਆਂਦੇ ਆ। ਹਾਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਆਉਂਦੇ ਸਭ ਨੂੰ।
ਅੱਛਾ ਤੇ ਬਾਬਾ ਜੀ ਤੁਸੀਂ ਮੈਨੂੰ ਹੁਣ ਦਿੱਤਾ ਝੂਟਾ ਉੱਥੋਂ ਲੈ ਕੇ ਇੱਥੋਂ ਤੱਕ।
ਹੁਣ ਉਸ ਇੱਕ ਝੂਟੇ ਦੀ ਮਾਇਆ ਕਿੰਨੀ? ਚਾਲੀ ਦੇਵਾਂ, ਕਿੰਨੀ ਦੇਵਾਂ?
ਵਾਹਿ।
ਚਾਲੀ ਦੇਵਾਂ? ਚਲੋ ਗੱਲ ਗੱਲ ਪਤਾ ਕੀ ਆ, ਚਾਲੀ ਰੁਪਈਏ ਤੁਹਾਨੂੰ ਦੇ ਦਿੰਦੇ ਆ। ਆ ਲਓ ਮਾਇਆ।
ਚਾਲੀ।
ਹੈ?
ਚਾਲੀ।
ਇਹ ਕਿੰਨੇ ਆ? ਇਹ ਕਿੰਨੇ ਆ?
ਪੰਜ।
ਇਹ ਚਾਲੀ ਆ। ਤੁਸੀਂ ਤੁਸੀਂ ਚਾਲੀ ਮੰਗੇ, ਚਾਲੀ ਆ, ਪੰਜ ਸੌ ਨਹੀਂ, ਚਾਲੀ ਆ।
ਵਾਹਿ।
ਹੁਣ ਤੁਸੀਂ ਕੰਮ ਕਰੋ, ਆਹ ਗੱਡੀ ਫੜੋ, ਘਰ ਚਲ ਜਾਓ ਹੁਣ। ਠੀਕ ਹੈ ਪਾਪਾ ਜੀ?
ਚੱਲਿਆ ਘਰ।
ਚਲੋ ਘੁਮਾਓ ਫਿਰ ਗੱਡੀ।
ਆ ਇੱਥੇ ਬਾਬੇ ਨੂੰ ਮੱਥਾ ਟੇਕਣਾ।
ਚਲੋ ਫਿਰ ਮੱਥਾ ਟੇਕ ਕੇ ਤੇ ਘਰ ਚਲੋ ਫਿਰ। ਚਲੋ ਆ ਜਾਓ, ਉੱਠ ਜਾਓ, ਹੁਣ ਤੁਸੀਂ ਘਰ ਚਲੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਵਾਹਿ। ਇਹ ਲੈਣੀ, ਦਵਾਈ ਲੈਣੀ ਮੈਂ।
ਚਲੋ ਠੀਕ ਹੈ ਪਿਆਰਿਓ। ਦਵਾਈ ਕੀ ਲੈਣੀ? ਦਵਾਈ ਅੱਛਾ ਲੈ ਲਓ, ਲੈ ਲਓ ਦਵਾਈ ਲੈ ਲਓ ਜਾ ਕੇ।
ਉਹ ਉਹ ਹੈਗਾ।
ਪੈਸੇ ਆ ਗਏ ਆ, ਦਵਾਈ ਲੈ ਕੇ ਘਰ ਜਾਇਓ। ਠੀਕ ਹੈ ਜੀ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।